ਦੀਵਾਲੀ ਵਾਲੇ ਦਿਨ ਗੁਰਦਾਸਪੁਰ 'ਚ ਵਾਪਰਿਆ ਦਰਦਨਾਕ ਵੱਡਾ ਹਾਦਸਾ। ਟਰੱਕ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ। ਮੋਟਰਸਾਈਕਲ ਤੇ ਸਵਾਰ ਗਰਭਵਤੀ ਔਰਤ ਅਤੇ ਉਸ ਦੀ 3 ਸਾਲਾ ਬੱਚੀ ਦੀ ਟਰੱਕ ਹੇਠ ਆਉਣ ਨਾਲ ਹੋਈ ਮੌਤ। ਮੋਟਰਸਾਈਕਲ ਸਵਾਰ ਦੀ ਵਾਲ-ਵਾਲ ਬਚੀ ਜਾਨ। ਦੱਸ ਦਈਏ ਕਿ ਗੁਰਦਾਸਪੁਰ ਦੀ ਬਰਨਾਲਾ ਪੁਲੀ ਉੱਪਰ ਦੀਵਾਲੀ ਵਾਲੇ ਦਿਨ ਵੱਡਾ ਭਿਆਨਕ ਹਾਦਸਾ ਵਾਪਰਿਆ ਹੈ। ਮੋਟਰਸਾਈਕਲ ਤੇ ਸਵਾਰ ਨੌਜਵਾਨ ਆਪਣੀ ਸਾਲੀ ਅਤੇ 3 ਸਾਲਾ ਉਸ ਦੀ ਬੱਚੀ ਨੂੰ ਲੈ ਕੇ ਸ਼ਹਿਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਗੁਰਦਾਸਪੁਰ ਦੀ ਬਰਨਾਲਾ ਪੁਲੀ ਉੱਪਰ ਇੱਕ ਟਰੱਕ ਵੱਲੋਂ ਉਸ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਅਤੇ ਮੋਟਰਸਾਈਕਲ ਦੇ ਪਿੱਛੇ ਬੈਠੀ ਗਰਭਵਤੀ ਮਹਿਲਾ ਅਤੇ ਉਸ ਦੀ 3 ਸਾਲਾ ਬੱਚੀ ਦੀ ਮੌਤ ਹੋ ਗਈ, ਜਦਕਿ ਮੋਟਰਸਾਈਕਲ ਚਲਾ ਰਹੇ ਨੌਜਵਾਨ ਦੀ ਵਾਲ-ਵਾਲ ਜਾਨ ਬਚੀ ਹੈ। ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਅੱਜ ਇੱਕ ਐਕਸੀਡੈਂਟ ਲਿੰਕ ਰੋਡ ਬਰਨਾਲਾ ਪੁਲੀ ਤੋਂ ਹੱਲਾ ਨੂੰ ਜਾਂਦੀ ਸੜਕ ਉੱਥੇ ਹੋਇਆ। ਇੱਕ ਮੋਟਰਸਾਈਕਲ ਤੇ ਜੈਂਟਸ ਜਾ ਰਿਹਾ ਹੈ ਮੰਨੂ ਕਲੋਤਰਾ ਸਨ ਸੁਰਿੰਦਰਪਾਲ, ਵਾਸੀ ਹਰਦੋ ਬਥਵਾਲਾ। ਇਹ ਆਪਣੀ ਸਾਲੀ ਨੂੰ ਲੈ ਕੇ ਆ ਰਿਹਾ ਸੀ ਕਾਜਲ ਨੂੰ, ਵਾਈਫ ਆਫ ਅਰਨ, ਵਾਸੀ ਵਾਂਖਾਂ ਤੋਂ। ਨਾਲ ਇਹਦੇ ਇੱਕ ਬੇਟੀ ਸੀਗਾ, ਪ੍ਰਿੰਸੀ ਲੜਕੀ ਹੈ, ਉਹਦੀ ਉਮਰ 3 ਸਾਲ ਸੀਗਾ। ਅੱਗੋਂ ਟਰੱਕ ਆ ਰਿਹਾ ਸੀਗਾ ਤੇ ਟਰੱਕ ਨਾਲ ਇਹਦਾ ਐਕਸੀਡੈਂਟ ਹੋਇਆ। ਮੌਕੇ ਤੇ ਜਿਹੜੀ ਹੈ ਇਹ ਲੇਡੀ ਕਾਜਲ ਤੇ ਇਹਦੀ ਬੇਟੀ ਜਿਹੜੀ ਪ੍ਰਿੰਸੀ ਹੈ 3 ਸਾਲ ਦੀ, ਉਹਦੀ ਮੌਕੇ ਤੇ ਮੌਤ ਹੋ ਗਈ ਹੈ ਟਾਇਰ ਥੱਲੇ ਆਣ ਕਰਕੇ। ਜਿਹੜਾ ਸਿਰ ਜਿਹੜਾ ਬੇਟੀ ਦਾ ਉਹ ਲੱਥਾ ਪਿਆ ਹੈ ਤੇ ਹੁਣ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਕਰ ਰਹੇ ਆ, ਇਹਦੇ ਵਾਰਸ ਆ ਚੁੱਕੇ ਨੇ ਤੇ ਜੋ ਵਾਰਸ ਬਿਆਨ ਲਿਖਾਣਗੇ, ਜੋ ਬਣਦੀ ਕਾਨੂੰਨੀ ਇਹਦੀ ਕਾਰਵਾਈ ਕੀਤੀ ਜਾਏਗੀ ਤੇ ਡਰਾਈਵਰ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ।
ਇਹਨਾਂ ਦਾ ਕੀ ਨਾਮ ਹੈ ਜਿਹੜੇ ਹੈਗੇ ਜਿਹਨਾਂ ਦਾ accident?
ਜਿਹਨਾਂ ਦਾ ਐਕਸੀਡੈਂਟ ਹੋਇਆ, ਇਹਨਾਂ ਦਾ ਨਾਂ ਕਾਜਲ ਹੈ ਤੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਇਹ ਮੰਨੂ ਕਲੋਤਰਾ ਹੈ, ਇਹ ਸਾਈਡ ਤੇ ਪੈ ਗਿਆ, ਇਹ ਤੇ ਸੱਟ ਨਹੀਂ ਲੱਗੀ ਤੇ ਕਾਜਲ ਜਿਹੜੀ ਹੈ ਇਹ ਟਾਇਰ ਥੱਲੇ ਆ ਗਈ ਹੈ। ਕਾਜਲ ਤੇ ਉਸ ਦੀ ਬੇਟੀ ਜਿਹੜੀ ਹੈ ਪ੍ਰਿੰਸੀ, ਇਹ ਟਾਇਰ ਥੱਲੇ ਆ ਗਈ ਹੈ ਤੇ ਟਾਇਰ ਨਾਲ ਇਹ ਧੌਣ ਵੀ ਤੇ ਹੋਰ ਵੀ ਜਿਹੜੇ ਪਾਰਟ ਨੇ ਉਹ ਨੁਕਸਾਨ ਹੋਏ ਨੇ। ਮਤਲਬ ਪ੍ਰੈਗਨੈਂਟ ਵੀ ਸ਼ਾਇਦ ਕਹਿ ਰਹੇ ਨੇ ਵੀ ਪ੍ਰੈਗਨੈਂਟ ਨੇ।
ਪ੍ਰੈਗਨੈਂਟ?
ਇਹ ਪੋਸਟਮਾਰਟਮ ਤੇ ਆ ਜਾਣੀ ਜਿਹੜੀ ਰਿਪੋਰਟ ਹੋਏਗੀ ਤੇ ਬਣਦੀ ਕਾਨੂੰਨੀ ਕਾਰਵਾਈ ਜੋ ਵਾਰਸ ਲਿਖਾਣਗੇ ਉਹ ਕਰਾ ਦਿੰਦੇ ਆ।